ਕਰਨਾਟਕ ਵਾਲੀ ਵੋਟ ਚੋਰੀ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਡੇਢ ਮਹੀਨੇ ਬਾਅਦ ਹੁਣ ਫਿਰ ਰਾਹੁਲ ਗਾਂਧੀ ਇੱਕ ਨਵੀਂ ਪ੍ਰੈਸ ਕਾਨਫਰੰਸ ਲੈ ਕੇ ਆਇਆ, ਜਿਹਦੇ ਵਿੱਚ ਉਹਨੇ ਹਰਿਆਣੇ ਵਿੱਚ ਹੋਈਆਂ ਵੋਟਾਂ ਨੂੰ ਲੈ ਕੇ ਵੋਟ ਚੋਰੀ ਦੇ ਇਲਜ਼ਾਮ ਲਗਾਏ ਆ ਬੀਜੇਪੀ ਦੇ ਉੱਤੇ। ਛੋਟੇ-ਮੋਟੇ ਨਹੀਂ, 25 ਲੱਖ ਵੋਟਾਂ ਦੀ ਚੋਰੀ ਦੇ ਇਲਜ਼ਾਮ ਲਗਾਏ ਆ। ਮਤਲਬ ਕਿ ਹਰੇਕ ਅੱਠਵਾਂ ਬੰਦਾ ਵੋਟ ਪਾਉਣੇ ਵਾਲਾ ਫਰਜ਼ੀ ਆ, ਜਿੱਦਾਂ ਕਿ ਰਾਹੁਲ ਗਾਂਧੀ ਕਹਿ ਰਿਹਾ। ਤੇ ਉਹਦੇ ਮੁਤਾਬਕ ਲਗਭਗ 12.5% ਜਿਹੜੀਆਂ ਵੋਟਾਂ ਪਈਆਂ, ਉਹ ਵੋਟ ਚੋਰੀ ਦੇ ਨਾਲ ਪਈਆਂ ਹਰਿਆਣੇ ਦੇ ਵਿੱਚ। ਜੇ ਮੈਂ ਗੱਲ ਕਰਾਂ, 3-4% ਹੀ ਵੋਟਾਂ ਜੇਕਰ ਪੈ ਜਾਣ ਕਿਸੇ ਨੂੰ, ਤਾਂ ਉਹ ਜਿਹੜੇ ਨਤੀਜੇ ਹੁੰਦੇ ਆ ਤਾਂ ਕੁਝ ਤੋਂ ਕੁਝ ਹੋਰ ਹੋ ਸਕਦੇ ਆ। ਸੋ ਰਾਹੁਲ ਗਾਂਧੀ ਮੁਤਾਬਕ ਜਿਹੜੀ ਕਾਂਗਰਸ ਸੀਗੀ, ਹਰਿਆਣੇ ਦੇ ਵਿੱਚ 22,779 ਵੋਟਾਂ ਦੇ ਨਾਲ ਇਹ ਹਾਰੀ ਸੀਗੀ, ਪਰ ਜਿਹੜੀਆਂ ਇੱਥੇ ਵੋਟਾਂ ਦੀ ਵੋਟ ਚੋਰੀ ਹੋਈ ਆ, ਉਹ 25 ਲੱਖ ਤੋਂ ਵਾਧੂ ਵੋਟ ਚੋਰੀ ਹੋਈ ਆ। ਐਗਜ਼ਿਟ ਪੋਲ ਵੀ ਦੱਸਦੇ ਸੀਗੇ, ਉਹਦੇ ਵਿੱਚ ਕਾਂਗਰਸ ਹੀ ਜਿੱਤਦੀ ਨਜ਼ਰ ਦਿਖਾਈ ਗਈ ਸੀਗੀ, ਲਗਭਗ ਸਾਰੇ ਹੀ ਜਿਹੜੇ ਐਗਜ਼ਿਟ ਪੋਲ ਹੋਏ ਸੀਗੇ ਮਸ਼ਹੂਰ ਮਸ਼ਹੂਰ। ਪਰ ਜਦੋਂ ਨਤੀਜੇ ਆਏ ਤਾਂ ਇਹਦੇ ਵਿੱਚ ਕਾਂਗਰਸ ਬਹੁਤ ਪਿੱਛੇ ਰਹਿ ਗਈ ਤੇ ਬੀਜੇਪੀ ਵਾਲੇ ਬਾਜੀ ਮਾਰ ਗਏ ਤੇ ਉਹਨਾਂ ਨੇ ਆਪਣੀ ਸਰਕਾਰ ਬਣਾ ਲਈ। ਸੋ ਇਹ ਜਿਹੜੇ ਇਲਜ਼ਾਮ ਲਗਾਏ ਆ ਰਾਹੁਲ ਗਾਂਧੀ ਨੇ, ਉਹਦੇ ਮੁਤਾਬਕ ਮਹਾਰਾਸ਼ਟਰ, ਕਰਨਾਟਕ ਤੇ ਹਰਿਆਣੇ ਦੇ ਵਿੱਚ ਵੋਟ ਚੋਰੀ ਕਰਕੇ ਹੀ ਬੀਜੇਪੀ ਨੇ ਸਰਕਾਰ ਬਣਾਈ ਆ ਤੇ ਹੁਣ ਜਿਹੜੀਆਂ ਬਿਹਾਰ ਦੇ ਵਿੱਚ ਵੀ ਵੋਟਾਂ ਪੈ ਰਹੀਆਂ, ਕਹਿੰਦਾ ਉੱਥੇ ਵੀ ਐਦਾਂ ਹੀ ਹੋਊਗਾ। ਕੀ ਪੰਜਾਬ ਦੇ ਵਿੱਚ ਵੀ 2027 ਦੇ ਵਿੱਚ ਇਸ ਤਰ੍ਹਾਂ ਹੋਣ ਜਾ ਰਿਹਾ ਆ? ਪੰਜਾਬ ਬਾਰੇ ਵੀ ਸਾਰੀ ਗੱਲ ਅਸੀਂ ਕਰਾਂਗੇ ਲਾਸਟ ਦੇ ਵਿੱਚ। ਸੋ ਇਹ ਪੂਰੀ ਗੱਲਬਾਤ ਅਸੀਂ ਤਰਤੀਬ ਦੇ ਨਾਲ ਸਾਂਝੀ ਕਰਦੇ ਹਾਂ ਤੁਹਾਡੇ ਸਾਰਿਆਂ ਨਾਲ। ਆਜੋ। ਇਸ ਵਾਰੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਰਾਹੁਲ ਗਾਂਧੀ ਨੇ, ਇਹਦੇ ਵਿੱਚ ਥੋੜ੍ਹੀ ਜਿਹੀ ਤਿਆਰੀ ਨਾਲ ਆਇਆ ਸੀ ਜਿਹੜੀ ਪਿਛਲੀ ਕਰਨਾਟਕ ਵਾਲੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਉਹਦੇ ਨਾਲੋਂ। ਸੋ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਇਹਨਾਂ ਨੇ ਪੂਰੇ ਅੰਕੜੇ, ਡਾਟਾ ਲੈ ਕੇ ਬੰਦੇ ਨੇ ਗੱਲ ਕੀਤੀ ਆ। ਮੈਂ ਕੋਈ ਰਾਹੁਲ ਗਾਂਧੀ ਦਾ ਫੈਨ ਨਹੀਂਗਾ, ਪਹਿਲਾਂ ਦੱਸਦਾ, ਪਰ ਜੋ ਚੀਜ਼ ਅਗਲੇ ਨੇ ਪੇਸ਼ ਕੀਤੀ ਆ ਉਹਦੀ ਸਰਾਹਨਾ ਕਰਨੀ ਬਣਦੀ ਆ, ਕਿਉਂਕਿ ਇੰਨੀ ਮਿਹਨਤ ਕਰਕੇ ਇਹ ਸਾਰਾ ਕੁਝ ਲੱਭ ਲੁੱਭ ਕੇ ਲੈ ਕੇ ਆਇਆ। ਚਲੋ, ਹੁੰਦੀ ਤਾਂ ਇਹਨਾਂ ਦੇ ਪਿੱਛੇ ਟੀਮ ਹੀ ਆ। ਸੋ ਇਹਨੇ 25 ਲੱਖ ਜਿਹੜੇ ਇਹ ਫਰਜ਼ੀ ਵੋਟਰ ਸੀਗੇ, ਚੋਰੀ ਕੀਤੀਆਂ ਵੋਟਾਂ ਕਿਸ ਤਰ੍ਹਾਂ ਸੀਗੀਆਂ, ਡੁਪਲੀਕੇਟ ਵੋਟਰ ਸੀਗੇ 5,21,619, ਇਨਵੈਲਿਡ ਐਡਰੈਸ 93,174, ਬਲਕ ਵੋਟਰ ਸੀਗੇ 19,26,391। ਸੋ ਇਸ ਤਰ੍ਹਾਂ ਮਿਲਾ ਕੇ ਇਹ ਲਗਭਗ ਇਹਨੇ ਕਿਹਾ ਕਿ 25 ਲੱਖ ਜਿਹੜੇ ਵੋਟ ਸੀਗੇ ਉਹ ਚੋਰੀ ਹੋਏ ਆ। ਜਿਹੜੇ ਮਿਸਯੂਜ਼ ਆਫ ਫਾਰਮ 6 ਤੇ 7 ਦੇ ਹੋਏ ਆ, ਉਹ ਹੱਲੇ ਡਾਟੇ ਇਹਨੇ ਮਤਲਬ ਕਿ ਸਾਹਮਣੇ ਪੇਸ਼ ਹੀ ਨਹੀਂ ਕੀਤੇ। ਇੱਕ ਤੇ ਆ ਜਾਂਦੇ ਆ ਜਿੱਦਾਂ ਡੁਪਲੀਕੇਟ ਵੋਟਰ। ਡੁਪਲੀਕੇਟ ਵੋਟਰ ਕਿਹੜੇ ਹੋ ਗਏ ਜੀ? ਇੱਕ ਫੋਟੋ ਆ ਤੇ 100-100 ਵੋਟਾਂ ਬਣੀਆਂ ਹੋਈਆਂ ਕਿਸੇ ਇੱਕ ਅਸੈਂਬਲੀ ਦੇ ਵਿੱਚ ਹੀ, ਤੇ ਇਹ ਵੋਟਾਂ ਪੈਂਦੀਆਂ ਵੀ ਆ ਕਈ ਇਹਦੇ ਵਿੱਚੋਂ। ਜਿੱਦਾਂ ਆਹ ਫੋਟੋ ਤੁਸੀਂ ਪਿੱਛੇ ਮੇਰੇ ਸਕਰੀਨ ਤੇ ਦੇਖ ਹੀ ਰਹੇ ਆ, ਇੱਕ ਮਾਤਾ ਦੀ ਫੋਟੋ ਆ ਜਿਹਦਾ ਇੱਕ ਪਾਸੇ ਤਾਂ ਨਾਮ ਵੀ ਗੁਰਦਰਸ਼ਨ ਸਿੰਘ ਲਿਖਿਆ ਹੋਇਆ, ਜਦ ਕਿ ਇਹ ਸ਼ਰੇਆਮ ਦਿਸਦਾ ਇੱਕ ਇਹ ਮਾਤਾ ਦੀ ਫੋਟੋ ਆ। ਮਤਲਬ ਕਿ ਇਹ ਵਾਲੀ ਇੱਕ ਫੋਟੋ ਦੇ ਉੱਤੇ ਹੀ 223 ਵੋਟਾਂ ਆ ਤੇ ਦੋ ਬੂਥ ਦੇ ਉੱਤੇ, ਮਤਲਬ ਕਿ ਟੂ ਬੂਥ ਦੇ ਉੱਤੇ ਇਹ 223 ਵੋਟਾਂ ਆ ਇੱਕ ਹੀ ਸ਼ਕਲ ਦੀਆਂ।
ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਇਹ ਸੈਂਟਰ ਤੋਂ ਹੀ ਸਾਰਾ ਸਿਸਟਮ ਬਲਕ ਤਰੀਕੇ ਨਾਲ ਵਿੱਚ ਐਡ ਕਰ ਦਿੱਤਾ ਜਾਂਦਾ। ਇਹ ਕੋਈ ਫੋਟੋਜ਼ ਜਾਂ ਇਹ ਕੋਈ ਇਨਕੁਆਰੀ BLO ਦੇ ਕੋਲ ਜਾਂਦੀ ਨਹੀਂਗੀ, ਇਹ ਰਾਹੁਲ ਗਾਂਧੀ ਦਾ ਕਹਿਣਾ ਹੈ। ਆਹ ਫੋਟੋ ਤੇ ਵੀ ਤੁਸੀਂ ਦੇਖ ਸਕਦੇ ਆ, ਇੱਕ ਹੀ ਫੋਟੋ ਆ ਤੇ ਅਲੱਗ-ਅਲੱਗ ਜਾਣੀ ਕਿ ਇਹਦੇ ਵੋਟਰ ਕਾਰਡ ਬਣੇ ਹੋਏ ਆ। ਕਿਤੇ ਸੁਰੇਸ਼ ਸਿੰਘ ਮਹਿਤਾ, ਤਾਹੀਰ, ਅਰਚਨਾ ਝਾ, ਹਨਾ, ਮਤਲਬ ਕਿ ਨਾਮ ਵੀ ਅਲੱਗ-ਅਲੱਗ ਤਰ੍ਹਾਂ ਦੇ, ਹਨਾ, ਮਤਲਬ ਕਿ ਕੋਈ ਵੀ ਬੰਦਾ ਜਦੋਂ ਦੇਖੂਗਾ ਤਾਂ ਪਤਾ ਲੱਗ ਜਾਊ ਜਾਅਲੀ ਆ। ਫਿਰ 19 ਲੱਖ ਤੋਂ ਵਾਧੂ ਜਿਹੜੇ ਬਲਕ ਵੋਟਰ ਆ। ਬਲਕ ਵੋਟਰ ਕਿੱਦਾਂ ਜੀ? ਜਿੱਦਾਂ ਇਹ ਮੰਤਰੀ ਸਾਹਿਬ ਆ ਇੱਕ BJP ਦੇ ਹੀ ਹਰਿਆਣੇ ਦੇ, 66 ਵੋਟਾਂ ਇਹਨਾਂ ਦੇ ਘਰ 'ਚ ਹੀ ਬਣੀਆਂ ਆ। ਕਿਸੇ ਇੱਕ ਘਰ ਦੇ ਵਿੱਚ ਹੀ 501 ਵੋਟਰ ਰਹਿ ਰਿਹਾ, ਕਿਸੇ ਇੱਕ ਘਰ ਦੇ ਵਿੱਚ ਹੀ 101 ਵੋਟਰ ਰਹਿ ਰਿਹਾ। ਸੋ ਇਸ ਤਰ੍ਹਾਂ ਘਰ ਦਾ ਐਡਰੈਸ ਇੱਕ ਦਾ ਹੀ ਆ, ਪਰ ਉਹਦੇ ਵਿੱਚ 501 ਵੋਟਰ, ਕਿਸੇ 'ਚ 100, ਕਿਸੇ 'ਚ 77। ਸੋ ਇਹ ਕਿਸ ਤਰ੍ਹਾਂ ਪੋਸੀਬਲ ਹੈ ਇੱਕ ਹੀ ਘਰ ਦੇ ਵਿੱਚ ਜਿਹਦੇ ਦੋ ਤਿੰਨ ਕਮਰੇ ਆ ਤੇ 500 ਬੰਦੇ ਰਹਿ ਜਾਣ? ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਖੜ੍ਹੇ ਕਰਦੀਆਂ ਸਿਸਟਮ ਦੇ ਉੱਤੇ। ਕਈ ਵੋਟਾਂ ਐਦਾਂ ਦੀਆਂ ਜਿਨ੍ਹਾਂ ਤੇ ਫੇਕ ਫੋਟੋ ਲਾਈ ਹੋਈ ਆ, ਮਤਲਬ ਕਿ ਪਛਾਣ ਹੀ ਨਹੀਂ ਹੁੰਦੇ ਬੰਦੇ, ਹਨਾ। ਕੋਈ ਵੀ ਬੰਦਾ ਆ ਕੇ, ਜਿਹਦੀ ਫੋਟੋ ਨਹੀਂ ਪਛਾਣ ਹੁੰਦੀ, ਉਹਦੇ ਤੇ ਕੋਈ ਵੀ ਆ ਕੇ ਉੱਥੇ ਵੋਟ ਪਾ ਕੇ ਜਾ ਸਕਦਾ ਆ। ਮਤਲਬ ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਵਿਵਸਥਾ ਕੀਤੀ ਹੋਈ ਸੀ ਕਿ ਜੇਕਰ ਕਿਸੇ ਹੋਰ ਦਾ ਕੋਈ ਵੋਟਰ ਕਾਰਡ ਤੇ ਕੋਈ ਵੀ ਮਤਲਬ ਕਿ ਵੋਟ ਪਾਉਣੀ ਚਾਹੇ, ਉਹ ਪਾ ਸਕਦਾ, ਕਿਉਂਕਿ ਇਹਨਾਂ ਤੇ ਫੋਟੋ ਹੀ ਕਲੀਅਰ ਨਹੀਂ ਗੀ। ਇਹ ਲਗਭਗ 1,24,000 ਤੋਂ ਵਾਧੂ ਜਿਹੜੀਆਂ ਮਤਲਬ ਕਿ ਇਸ ਤਰ੍ਹਾਂ ਦੇ ਵੋਟਰ ਕਾਰਡ ਆ ਜਿਨ੍ਹਾਂ ਤੇ ਫੇਕ ਹੀ ਫੋਟੋ ਆ। ਆਹ ਜਿਹੜੀ ਇੱਕ ਬਹੁਤ ਵੱਡੀ ਚਰਚਾ ਹੋ ਰਹੀ ਆ, ਇੱਕ ਮਾਡਲ ਆ ਕੋਈ ਬ੍ਰਾਜ਼ੀਲ ਦੀ ਮਾਡਲ ਆ, ਚਲੋ ਜੀ, ਤੇ ਇਹਦੀਆਂ 22 ਵੋਟਾਂ ਬਣੀਆਂ ਹੋਈਆਂ ਤੇ ਇਹ 10 ਬੂਥਾਂ ਦੇ ਉੱਤੇ ਵੋਟ ਪੈ ਵੀ ਜਾਂਦੀ ਆ। ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਹ ਜਿਹੜੀ ਇੱਕੋ ਹੀ ਫੋਟੋ ਲਾਈ ਗਈ ਆ, ਕਿਤੇ ਨਾਮ ਸੀਮਾ ਆ, ਕਿਤੇ ਸਵੀਟੀ ਆ, ਕਿਤੇ ਸਰਸਵਤੀ ਆ, ਐਵੇਂ ਜਾਅਲੀ ਲਿਖਤ ਆ। ਦੂਸਰੀ ਗੱਲ, ਇਹ ਜਿਹੜੀ ਮਾਡਲ ਆ ਇਸ ਵੇਲੇ ਪੂਰੀ ਮਸ਼ਹੂਰ ਹੋ ਚੁੱਕੀ ਆ, ਕਿਉਂਕਿ ਜਿਹੜੇ ਇੰਡੀਅਨਸ ਸੀਗੇ ਉਹਨਾਂ ਨੇ ਲੱਭ ਲੁੱਭ ਕੇ ਇਹਦਾ ਪੂਰਾ ਬ੍ਰਾਜ਼ੀਲ ਦੀ ਮਾਡਲ ਦਾ ਇਹਨੂੰ ਉੱਥੇ ਉਹਦੀਆਂ ਮਤਲਬ ਕਿ ਫੋਲੋ ਕਰਨਾ ਸ਼ੁਰੂ ਕਰ ਦਿੱਤਾ। ਦਿਨਾਂ 'ਚ ਇਹ ਮਿਲੀਅਨ 'ਚ ਚਲ ਗਏ। ਇੰਸਟਾਗ੍ਰਾਮ ਤੇ ਇਹਨੇ ਵੀਡੀਓ ਪਾ ਕੇ ਵੀ ਦੱਸਿਆ ਕਿ ਰਾਹੁਲ ਗਾਂਧੀ ਨੇ ਮੇਰਾ ਹੀ ਨਾਮ ਲਿਆ। ਸੋ ਇਸ ਤਰ੍ਹਾਂ ਇਹ ਮਸ਼ਹੂਰ ਵੀ ਹੋ ਗਈ, ਪਰ ਇਹ ਬ੍ਰਾਜ਼ੀਲ ਦੀ ਮਾਡਲ ਮਤਲਬ ਕਿ ਇੰਡੀਆ ਦੇ ਵਿੱਚ ਵੋਟ ਬਣੀ ਹੈ, ਇਹਨੂੰ ਪਤਾ ਵੀ ਨਹੀਂਗਾ। 22 ਵੋਟਾਂ ਇਹਦੇ ਨਾਮ ਤੇ ਬਣੀਆਂ ਤੇ 10 ਬੂਥਾਂ ਦੇ ਉੱਤੇ ਜਾ ਕੇ ਵੋਟ ਵੀ ਪਾ ਆਉਂਦੀ ਆ। ਕਈ ਵੋਟਰ ਕਾਰਡ ਇਸ ਤਰ੍ਹਾਂ ਦੇ ਆ ਜਿਹੜੇ ਯੂਪੀ ਦੇ ਕੋਈ BJP leader ਆ ਇਹ, ਤੇ ਉਹ ਵੋਟ ਪਾ ਰਿਹਾ ਕਿੱਥੇ? ਹਰਿਆਣੇ ਦੇ ਵਿੱਚ ਆ ਕੇ। ਕਰਨਾਟਕ ਦੀ ਵਾਰੀ ਜਦੋਂ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਤਾਂ ਉਹਨੇ ਕਿਹਾ ਸੀਗਾ ਕਿ ਕਈ ਵੋਟਰ ਆਈਡੀਆਂ ਦੇ ਜਿਹੜੇ ਐਡਰੈਸ ਸੀਗੇ ਉੱਤੇ ਜ਼ੀਰੋ ਲਿਖਿਆ ਸੀ। ਤਾਂ ਜਿਹੜੇ ਇਹ ਆਪਣੇ ਇਲੈਕਸ਼ਨ ਕਮਿਸ਼ਨ ਦੇ ਚੀਫ ਸੀਗੇ ਗਿਆਨੇਸ਼ ਕੁਮਾਰ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਕਿਹਾ ਸੀਗਾ, ਇਸ ਦੀ ਜਗ੍ਹਾ ਜ਼ੀਰੋ ਹੋਏ ਲਿਖੇ ਦਾ ਮਤਲਬ ਇਹ ਆ ਕਿ ਕਿਸੇ ਬੰਦੇ ਕੋਲ ਆਪਣਾ ਘਰ ਨਹੀਂਗਾ, ਉਹ ਕੋਈ ਸੜਕ ਤੇ ਰਹਿ ਰਿਹਾ, ਕੋਈ ਰੋਡ ਤੇ ਰਹਿ ਰਿਹਾ। ਉਹਨਾਂ ਨੇ ਇਦਾਂ ਬਿਆਨ ਦਿੱਤਾ ਸੀ। ਰਾਹੁਲ ਗਾਂਧੀ ਨੇ ਇਸ ਵਾਰੀ ਇਹਦਾ ਵੀ ਪ੍ਰੂਫ ਕੱਢ ਕੇ ਲਿਆਂਦਾ। ਇਹ ਕਹਿੰਦਾ ਅਸੀਂ ਫਿਜ਼ੀਕਲੀ ਯਾਨੀ ਕਿ ਜਾ ਕੇ ਇਨਕੁਆਇਰੀ ਕੀਤੀ ਆ, ਜਿੱਥੇ ਲਿਖਿਆ ਹੁੰਦਾ ਸੀਗਾ ਹਾਊਸ ਨੰਬਰ ਵੀ 0 ਲਿਖਿਆ ਆ ਨਾ, ਮਤਲਬ ਐਡਰੈਸ ਦੀ ਜਗ੍ਹਾ ਤੇ ਹਾਊਸ ਨੰਬਰ 0 ਲਿਖਿਆ, ਉੱਥੇ ਬੰਦਿਆਂ ਦੇ ਪੂਰੇ ਮਕਾਨ ਬਣੇ ਹੋਏ ਆ। ਸੋ ਰਾਹੁਲ ਗਾਂਧੀ ਨੇ ਕਹਿਣਾ ਹੈ ਕਿ ਇਹ ਇਸ ਲਈ ਕੀਤਾ ਗਿਆ ਕਿ ਟਰੇਸ ਕਰਨਾ, ਯਾਨੀ ਕਿ ਟਰੇਸ ਕਰਨਾ ਲੋਕਾਂ ਨੂੰ, ਔਖਾ ਹੋ ਜਾਏ, ਕਿਹੜੇ ਬੰਦੇ ਨੇ ਵੋਟ ਪਾਈ ਆ, ਕਿਹੜੇ ਨੇ ਨਹੀਂ ਪਾਈ। ਇਹ ਸਾਰੀ ਜਿਹੜੀ ਵਿਵਸਥਾ ਕਹਿੰਦਾ ਇਹ ਤਾਂ ਕੀਤੀ ਗਈ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਗੰਭੀਰ ਇਲਜ਼ਾਮ ਜਿਹੜੇ ਆ ਉਹ ਇਲੈਕਸ਼ਨ ਕਮਿਸ਼ਨ ਦੇ ਉੱਤੇ ਇਸ ਵਾਰੀ ਰਾਹੁਲ ਗਾਂਧੀ ਨੇ ਲਗਾਏ ਆ। ਪਹਿਲਾਂ ਨਾਲੋਂ ਜ਼ਿਆਦਾ ਇਸ ਵਾਰੀ ਤਿਆਰੀ ਦੇ ਵਿੱਚ ਆਇਆ ਸੀਗਾ। ਪਿਛਲੀ ਵਾਰੀ ਜਦੋਂ ਇਲਜ਼ਾਮ ਲਗਾਏ ਸੀਗੇ ਤਾਂ ਉਦੋਂ ਇਲੈਕਸ਼ਨ ਕਮਿਸ਼ਨ ਆ ਕੇ ਕਈ ਜਾਣੀ ਕਿ ਇਮੋਸ਼ਨਲ ਗੱਲਾਂ ਕਰਤੀਆਂ ਸੀਗੀਆਂ ਕਿ ਅਸੀਂ ਜਿਹੜੀਆਂ CCTV footage ਹੈਗੀਆਂ ਸਾਡੀਆਂ ਭੈਣਾਂ ਦੀਆਂ, ਸਾਡੀਆਂ ਮਾਵਾਂ ਦੀਆਂ, ਅਸੀਂ ਉਹ ਦੇ ਨਹੀਂ ਸਕਦੇ, ਜਦ ਕਿ ਇਹ ਬੇਤੁਕੀਆਂ ਜਿਹੀਆਂ ਗੱਲਾਂ ਹੈ ਨਾ। ਜੇ ਕੋਈ ਬੰਦਾ ਐਡੇ ਇਲਜ਼ਾਮ ਲਗਾ ਰਿਹਾ ਆ, ਮੈਨੂੰ ਲੱਗਦਾ ਉਹਨੂੰ ਵਨ ਬਾਈ ਵਨ ਪੂਰੇ ਮਤਲਬ ਸਬੂਤ ਦੇ ਦੇਣੇ ਚਾਹੀਦੇ ਆ। ਪਰ ਇਲੈਕਸ਼ਨ ਕਮਿਸ਼ਨ ਕੀ ਕਰ ਰਿਹਾ ਕਿ ਜਿਹੜੀਆਂ ਇਹ CCTV footage ਆ ਉਹ ਵੀ 45 ਦਿਨ ਤੋਂ ਬਾਅਦ ਡਿਲੀਟ ਕਰ ਰਿਹਾ, ਕਿਸੇ ਨੂੰ ਦੇ ਨਹੀਂ ਰਿਹਾ। ਕੋਈ ਵੀ ਜਿਹੜਾ ਡਾਟਾ ਆ ਉਹ ਸ਼ੇਅਰ ਕਰਨ ਦੇ ਲਈ ਜਿਹੜੇ ਨਵੇਂ-ਨਵੇਂ ਕਾਨੂੰਨ ਉਹ ਬਣਾ ਰਿਹਾ, ਯਾਨੀ ਕਿ ਹੋਰ ਟਾਈਟ ਕੀਤਾ ਜਾ ਰਿਹਾ। ਜਦ ਕਿ ਕਰਨਾ ਕੀ ਚਾਹੀਦਾ ਸੀਗਾ ਕਿ ਤੁਹਾਡੀ ਪਾਰਦਰਸ਼ਤਾ ਬਣੀ ਰਹੇ, ਲੋਕਾਂ ਵਿੱਚ ਜਿਹੜੀ ਭਰੋਸੇਯੋਗਤਾ ਇਲੈਕਸ਼ਨ ਕਮਿਸ਼ਨ ਪ੍ਰਤੀ ਆ ਉਹ ਬਣੀ ਰਹੇ, ਉਹਦੇ ਲਈ ਐਨ ਪੂਰਾ ਕਾਊਂਟਰ ਟੂ ਕਾਊਂਟਰ ਇਹ ਜਿਹੜਾ ਰਾਹੁਲ ਗਾਂਧੀ ਪੂਰੇ ਕੁਐਸਚਨ ਉਠਾ ਰਿਹਾ, ਉਹਨਾਂ ਦੇ ਜਵਾਬ ਦੇਣੇ ਚਾਹੀਦੇ ਸੀਗੇ। ਚਲੋ ਇਹਦੇ ਪਿੱਛੇ ਹੋ ਸਕਦਾ ਹੈ ਬਿਹਾਰ ਦੇ ਵਿੱਚ ਇਲੈਕਸ਼ਨ ਆ ਹੁਣ ਥੋੜੇ ਦਿਨਾਂ ਤੇ ਹੀ, ਇਹ 6 ਨਵੰਬਰ ਨੂੰ ਪਹਿਲੇ ਦੌਰ ਦੀਆਂ ਪੈ ਗਈਆਂ, ਥੋੜੇ ਥੋੜੇ ਦਿਨਾਂ ਬਾਅਦ ਫਿਰ ਦੂਜੇ ਦੌਰ ਦੀਆਂ ਉੱਥੇ ਪੈਣੀਆਂ ਆ। ਹੋ ਸਕਦਾ ਇਹ ਇਲੈਕਸ਼ਨ ਤੋਂ ਪਹਿਲਾਂ ਜੋ ਵੀ ਇਹਨੇ ਕੀਤਾ ਇੱਕ ਵੋਟਾਂ ਦੇ ਵਿੱਚ ਫਾਇਦਾ ਲੈਣ ਨੂੰ ਵੀ ਕੀਤਾ ਹੋ ਸਕਦਾ, ਇਹ ਤੋਂ ਵੀ ਅਸੀਂ ਇਨਕਾਰ ਨਹੀਂ ਕਰ ਸਕਦੇ। ਪਰ ਜੋ ਕੁਐਸਚਨ ਇਸ ਬੰਦੇ ਨੇ ਖੜੇ ਕੀਤੇ ਆ ਉਹਨਾਂ ਦੇ ਸਵਾਲ ਦੇਣੇ ਤਾਂ ਜ਼ਰੂਰ ਬਣਦੇ ਆ। ਹਾਂ, ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ, ਜੇ ਇਹ ਸਾਰੇ ਕੁਐਸਚਨ ਕੋਈ ਆਮ ਬੰਦਾ ਖੜਾ ਕਰਦਾ, ਮੈਨੂੰ ਲੱਗਦਾ ਉਹਨੂੰ ਹੁਣ ਨੂੰ ਚੱਕ ਕੇ ਜੇਲ੍ਹ 'ਚ ਪਾ ਦਿੱਤਾ ਜਾਣਾ ਸੀਗਾ। ਪਰ ਕਿਉਂਕਿ ਇਹ ਰਾਹੁਲ ਗਾਂਧੀ ਕਰਦਾ ਆ, ਇਸ ਲਈ ਇਹਨੂੰ ਨਹੀਂ ਪਾਇਆ ਜਾ ਰਿਹਾ। ਜ਼ਿਆਦਾਤਰ BJP ਵਾਲੇ ਇਹੀ ਕਹਿੰਦੇ ਆ ਕਿ ਇਹ ਐਫੀਡੇਵਿਟ ਲਿਖ ਕੇ ਨਹੀਂ ਦਿੰਦਾ। ਯਾਰ ਐਡਾ ਵੱਡਾ ਮੀਡੀਆ ਦੇ ਵਿੱਚ ਆ ਕੇ ਬੰਦਾ ਸ਼ਰੇਆਮ ਇਲਜ਼ਾਮ ਲਗਾ ਰਿਹਾ, ਕੋਈ ਕਹਿ ਰਿਹਾ ਸੁਪਰੀਮ ਕੋਰਟ ਨਹੀਂ ਜਾਂਦਾ, ਤਾਂ ਰਾਹੁਲ ਗਾਂਧੀ ਨੇ ਕਿਹਾ ਕਿ ਸੁਪਰੀਮ ਕੋਰਟ ਵਾਲੇ ਵੀ ਤਾਂ ਮੈਨੂੰ ਬਾਅਦ ਚ ਕਰ ਹੀ ਰਹੇ ਆ, ਸੋ ਜੇਕਰ ਮੇਰਾ ਕੁਝ ਗਲਤ ਆ ਮੈਨੂੰ ਚੱਕ ਕੇ ਅੰਦਰ ਕਰੋ। ਮੈਂ ਵੀ ਇਹੀ ਕਹਿੰਦਾ, ਜੇਕਰ ਕੋਈ ਹੋਰ ਬੰਦਾ ਆਮ ਬੰਦਾ ਹੁੰਦਾ ਹੁਣ ਨੂੰ ਚੱਕ ਕੇ ਉਹਦੇ ਤੇ ਕੇਸ ਵਗੈਰਾ ਪਾ ਦੇਣੇ ਸੀਗੇ। ਪਰ ਇਹਦੇ 'ਚ ਕੁਛ ਤਾਂ ਸੱਚ ਹੋਊਗਾ ਜਿਹੜਾ ਇਹ ਬੰਦਾ ਸ਼ਰੇਆਮ ਇਲਜ਼ਾਮ ਲਗਾ ਰਿਹਾ ਤੇ ਇਹਨੂੰ ਕਿਹਾ ਵੀ ਨਹੀਂ ਜਾ ਰਿਹਾ ਕੁਛ। ਤੀਜੇ ਪਾਸੇ ਜੋ IT cells ਹੈਗੇ ਆ BJP ਦੇ, ਉਹ ਸਿਰਫ ਪੱਪੂ ਕਹਿ ਕੇ ਜਾਂ ਇਹਨੂੰ ਅਕਲ ਨਹੀਂ ਹੈਗੀ, ਸਿਰਫ ਇਦਾਂ ਕਹਿ ਕੇ ਹੀ ਆਪਣਾ ਜਿਹੜਾ ਇਹ ਪਾਲਾ ਛਡਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਜਦ ਕਿ ਚਾਹੀਦਾ ਇਹ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਪੂਰਾ ਆ ਕੇ ਇੱਕ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਕਰਕੇ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੀਦਾ ਆ। ਜੇ ਕੋਈ ਵੀਡੀਓ ਇਹ ਕਲਿੱਪ ਵੀ ਮੰਗਦੇ ਆ, ਉਹ ਪੂਰਾ ਲਿਆ ਕੇ ਸ਼ਰੇਆਮ ਦੇ ਦੇਣਾ ਚਾਹੀਦਾ ਕਿ ਆਹ ਜਿਹੜਾ ਇੱਕ ਬੰਦੇ ਨੇ ਜਿਹੜੀਆਂ 22 ਵੋਟਾਂ ਆ ਬਰਾਜ਼ਲ ਵਾਲੀ ਦੀਆਂ, 10 ਜਗ੍ਹਾ ਵੋਟ ਵੀ ਪਈ ਆ, ਉਹਦਾ CCTV camera ਸਾਹਮਣੇ ਕਰਨ ਵੀ ਪਾਈ ਆ ਜਾਂ ਨਹੀਂ ਪਾਈ, ਹੈ ਨਾ। ਜਦੋਂ ਚੀਜ਼ਾਂ ਤੁਸੀਂ ਲੁਕੋ ਰਹੇ ਆ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਵਿੱਚ ਸ਼ੱਕ ਆ ਜਾਂ ਸੰਦੇਹ ਆ ਉਹ ਹੋਰ ਵੱਧਦਾ। ਹੋਰ ਵੱਡੀ ਗੱਲ ਰਾਹੁਲ ਗਾਂਧੀ ਨੇ ਕਹੀ ਆ ਕਿ 3.5 ਲੱਖ ਜਿਹੜੀਆਂ ਵੋਟਾਂ ਸੀਗੀਆਂ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਕੱਟੀਆਂ ਗਈਆਂ। ਉਹਨੇ ਬਕਾਇਦਾ ਪ੍ਰੂਫ ਲਿਆ ਕੇ ਸਾਹਮਣੇ ਬੰਦੇ ਖੜੇ ਕੀਤੇ। ਆਹ ਕੋਈ ਅੰਜਲੀ ਤਿਆਗੀ ਨਾਮ ਦੀ ਆ ਕਿ ਇਹਦੀ ਵੋਟ ਵੀ ਕੱਟੀ ਗਈ, ਜਦ ਕਿ ਇਹ ਪੂਰੀ ਉੱਥੇ ਮੌਜੂਦ ਸੀਗੀ, ਇਹਨੂੰ ਵੋਟ ਉਹਦੇ ਵਿੱਚ ਕੱਟੀ ਗਈ, ਵੋਟ ਨਹੀਂ ਪਾ ਸਕੀ। ਸੋ ਇਸ ਤਰ੍ਹਾਂ ਰਾਹੁਲ ਗਾਂਧੀ ਨੇ ਕਿਹਾ 3.5 ਲੱਖ ਉਹ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਜਿਨ੍ਹਾਂ ਤੇ ਸੰਦੇਹ ਸੀਗਾ ਕਿ ਇਹ ਕਾਂਗਰਸ ਨੂੰ ਵੋਟ ਪਾ ਸਕਦੇ ਸੀਗੇ। ਇਹ ਬਹੁਤ ਵੱਡੀ ਮਾਤਰਾ ਆ ਤੇ ਇਸ ਤਰ੍ਹਾਂ ਦੇ ਇਲਜ਼ਾਮ ਇਲੈਕਸ਼ਨ ਕਮਿਸ਼ਨ ਤੇ ਲੱਗਦੇ ਆ ਤਾਂ ਮੈਨੂੰ ਲੱਗਦਾ ਉਹਦਾ ਜਵਾਬ ਦੇਣਾ ਬਣਦਾ ਜ਼ਰੂਰ ਆ। ਫਿਰ ਰਾਹੁਲ ਗਾਂਧੀ ਨੇ ਐਂਡ ਦੇ ਵਿੱਚ Gen Z ਵਾਲਿਆਂ ਨੂੰ ਵੀ ਇੱਕ ਪੂਰਾ ਸੰਦੇਸ਼ ਦਿੱਤਾ। ਉਹੀ Gen Z ਵਾਲੇ ਜਿਨ੍ਹਾਂ ਨੇ ਨੇਪਾਲ ਦੇ ਵਿੱਚ, ਜਿਨ੍ਹਾਂ ਨੇ ਬੰਗਲਾਦੇਸ਼ ਦੇ ਵਿੱਚ, ਜਿਨ੍ਹਾਂ ਨੇ ਮਡਗਾਸਕਰ ਦੇ ਵਿੱਚ, ਇੰਡੋਨੇਸ਼ੀਆ ਦੇ ਵਿੱਚ, ਕਈ ਦੇਸ਼ਾਂ ਦੇ ਵਿੱਚ ਪ੍ਰੋਟੈਸਟ ਕਰਕੇ ਸਰਕਾਰਾਂ ਤੱਕ ਵੀ ਬਦਲੀਆਂ। ਸੋ ਇਹ Gen Z ਨੂੰ ਇੱਕ ਸੰਦੇਸ਼ ਦਿੱਤਾ ਰਾਹੁਲ ਗਾਂਧੀ ਨੇ ਕਿ ਤੁਹਾਡੇ ਭਵਿੱਖ ਦਾ ਮਸਲਾ ਆ, ਤੁਹਾਨੂੰ ਵੀ ਜ਼ਰੂਰ ਇੱਧਰ ਨੂੰ ਧਿਆਨ ਦੇਣਾ ਚਾਹੀਦਾ ਆ। ਇੰਡੀਆ ਦੇ ਵਿੱਚ ਇਸ ਵੱਡੇ ਤਰੀਕੇ ਦੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਇਲੈਕਸ਼ਨ ਕਮਿਸ਼ਨ ਦੇ ਨਾਲ ਸਰਕਾਰ ਮਿਲ ਕੇ ਇਹ ਸਾਰਾ ਕੁਝ ਕਰ ਰਹੀ ਆ, BJP government ਕਰ ਰਹੀ ਆ। ਇਹ ਰਾਹੁਲ ਗਾਂਧੀ ਦੇ ਇਲਜ਼ਾਮ ਆ। ਹੁਣ ਮੈਂ ਗੱਲ ਕਰਦਾ ਪੰਜਾਬ ਦੀ, ਕਿ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਆ? ਬਿਲਕੁਲ ਹੋ ਸਕਦਾ ਆ। ਬਹੁਤ ਸਾਰੇ ਜਿਹੜੇ ਇਹ ਨੌਜਵਾਨ ਹੈਗੇ ਆ ਪੰਜਾਬ ਦੇ, ਜਿਹੜੇ ਕੋਈ ਕੈਨੇਡਾ 'ਚ ਗਿਆ ਆ ਜਾਂ ਕੋਈ ਵਰਕ ਪਰਮਿਟ ਤੇ ਗਿਆ, ਕੋਈ ਵਿਜ਼ਟਰ ਵੀਜ਼ੇ ਤੇ ਗਿਆ, ਜਿਹੜਾ ਵੋਟਾਂ ਵੇਲੇ ਆ ਵੀ ਸਕਦਾ, ਉਹ ਕੋਈ ਉੱਧਰਲਾ ਹੋਰ ਮੁਲਕ ਦਾ ਪਰਮਾਨੈਂਟ ਰੈਜ਼ੀਡੈਂਟ ਨਹੀਂ ਬਣਿਆ, ਜਾਂ ਕਈ ਬੰਦੇ ਇੱਥੇ ਹੈਗੇ ਵੀ ਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਤੇ ਕਈ ਬਾਹਰੋਂ ਬੰਦੇ ਲਿਆ ਲਿਆ ਕੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਸੀਗੇ। ਉਹਨਾਂ ਨੇ ਪੂਰਾ ਇਲਜ਼ਾਮ ਲਗਾਇਆ ਸੀ ਕਿ ਕਿਤੇ ਨਾ ਕਿਤੇ ਜਿਹੜੇ ਇਹ ਡੈਮੋਗ੍ਰਾਫਿਕ ਅੰਕੜੇ ਆ, ਇਹ ਲੋਕਤੰਤਰ ਦੇ ਰਾਜਨੀਤਿਕ ਤੌਰ ਤੇ ਉੱਤੇ ਵੋਟਾਂ ਨੂੰ ਲੈ ਕੇ ਪੰਜਾਬ ਦੇ ਬਦਲੇ ਜਾ ਰਹੇ ਆ। ਪੰਜਾਬ ਦੇ ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ। ਜੇ ਕੋਈ ਮੌਕੇ ਤੇ ਅਵੇਲੇਬਲ ਨਹੀਂ ਮਿਲਦਾ, ਜੇ ਕੋਈ ਬਾਹਰ ਆ, ਉਹ ਹੋ ਸਕਦਾ ਕੋਈ ਵਿਜ਼ਟਰ ਗਿਆ, ਘੁੰਮਣ ਲਈ ਗਿਆ, ਕੋਈ ਵਰਕ ਪਰਮਿਟ ਗਿਆ, ਉਹ ਆ ਵੀ ਸਕਦਾ ਆ। ਸੋ ਇਹ ਇਲਜ਼ਾਮ ਹਰਪ੍ਰੀਤ ਸਿੰਘ ਦੇ ਸੀ। ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਇਸ ਮੁੱਦੇ ਤੇ ਜ਼ਰੂਰ ਇਕੱਠੇ ਹੋਣਾ ਚਾਹੀਦਾ ਆ। ਰਾਹੁਲ ਗਾਂਧੀ ਮੈਨੂੰ ਲੱਗਦਾ ਇਹ ਜਦੋਂ ਕਰਨਾਟਕ ਤੋਂ ਬਾਅਦ ਇੱਕ ਲਹਿਰ ਬਣਾਉਣ ਦੇ ਵਿੱਚ ਕਿ ਵੋਟ ਚੋਰੀ ਕਰ ਰਹੀ ਆ BJP, ਉਹ ਕਾਮਯਾਬ ਨਹੀਂ ਹੋ ਸਕੇ। ਮੈਨੂੰ ਲੱਗਦਾ ਕਾਂਗਰਸ ਵਾਲੇ ਵੀ ਕੋਈ ਇਹਦਾ ਬਾਹਲਾ ਸਾਥ ਨਹੀਂ ਦੇ ਰਹੇ। ਪਰ ਹੁਣ ਚਲੋ ਇਹ ਵੋਟਾਂ ਤੋਂ ਪਹਿਲਾਂ ਬਿਹਾਰ ਵਾਲੀਆਂ ਤੋਂ ਇਹਨੇ ਨਵਾਂ ਹਾਈਡਰੋਜਨ ਬੰਬ ਤਾਂ ਫਟਾਇਆ ਆ, ਇਹਦਾ ਫਾਇਦਾ ਹੋ ਸਕਦਾ ਆ ਬਿਹਾਰ ਦੀਆਂ ਵੋਟਾਂ 'ਚ ਮਿਲ ਵੀ ਜਾਵੇ। ਪਰ ਇੱਕ ਲੋਕ ਲਹਿਰ ਬਣਾਉਣ ਦੇ ਲਈ ਮੈਨੂੰ ਲੱਗਦਾ ਰਾਹੁਲ ਗਾਂਧੀ ਨੂੰ ਵੀ ਸਾਰੀਆਂ ਪਾਰਟੀਆਂ, ਸਰਬ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਪਾਰਟੀਆਂ ਨੂੰ ਵੀ ਇਹਦਾ ਸਾਥ ਦੇਣਾ ਜ਼ਰੂਰ ਚਾਹੀਦਾ, ਕਿਉਂਕਿ ਇਹ ਕੋਈ ਮਸਲਾ ਇੱਕ ਪਾਰਟੀ ਦਾ ਨਹੀਂ ਆ। ਪਰ ਇਹ ਬਾਕੀ ਪਾਰਟੀਆਂ ਤੱਕ ਉਹਨੂੰ ਬਿਠਾ ਕੇ ਉਹਨਾਂ ਨੂੰ ਨਾਲ ਆਪਣੀ ਹਮਾਇਤ ਲੈਣ ਦੇ ਵਿੱਚ ਹਾਲੇ ਤਾਈਂ ਕਾਮਯਾਬ ਨਹੀਂ ਹੋਏ। ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨਾਂ ਦਾ ਵੀ ਫੇਲੀਅਰ ਆ। ਸੋ ਦੂਸਰਾ, ਇਲੈਕਸ਼ਨ ਕਮਿਸ਼ਨ ਨੂੰ ਜੇਕਰ ਸਾਰਾ ਕੁਝ ਇਹ ਗਲਤ ਆ, ਬੰਦਾ ਗਲਤ ਇਲਜ਼ਾਮ ਲਗਾ ਰਿਹਾ, ਇਹਨੂੰ ਚੱਕ ਕੇ ਅੰਦਰ ਕਰੋ ਜਾਂ ਸਜ਼ਾ ਕਰੋ, ਹਨਾ। ਜੇ ਕੋਈ ਗਲਤ ਇਸ ਹੱਦ ਤੱਕ ਇਲਜ਼ਾਮ ਲਗਾ ਰਿਹਾ ਇਲੈਕਸ਼ਨ ਕਮਿਸ਼ਨ ਦੇ ਉੱਤੇ, ਜੇ ਕੋਈ ਆਮ ਬੰਦਾ ਹੁੰਦਾ, ਤੁਸੀਂ ਮੈਨੂੰ ਦੱਸਦਾ, ਉਹਨੂੰ ਛੱਡ ਦੇਣਾ ਸੀਗਾ? ਨਹੀਂ ਛੱਡਣਾ ਸੀ। ਸੋ ਇਹ ਪੂਰੀ ਆਪਣੀ ਗੱਲਬਾਤ ਸੀ ਜੋ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਕੁਝ ਕਮੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਦੱਸ ਦਿਆ ਕਰੋ, ਜੇਕਰ ਜੋ ਵਧੀਆ ਹੁੰਦਾ ਤਾਂ ਥੱਲੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।